ਸਾਈਬਰ ਸੈੱਲ ਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਦਾਂ ਦੇ ਕੋਈ ਪਾਰਸਲ ਆ ਰਹੇ ਆ ਜਿਨ੍ਹਾਂ ਦੇ ਵਿੱਚ ਕੋਈ ਫੇਕ ਜਿਹੜੇ ਜਾਂ ਫਿਰ ਕਾਊਂਟਰਫੀਟ ਜਿਹੜੇ ਮੋਬਾਈਲ ਫੋਨਸ ਹੈ, ਹਾਈ ਐਂਡ ਮੋਬਾਈਲ ਫੋਨਸ ਜਿਹੜੇ ਹੈਗੇ, ਉਹ ਲੋਕੀ ਆਨਲਾਈਨ ਵੇਚ ਰਹੇ ਹੈ। ਇੰਟਾਇਰ ਚੇਨ ਸੀਗੀ, ਇੱਕ ਇੰਟਾਇਰ ਸੈਂਟਰ ਬਣਿਆ ਹੋਇਆ ਸੀ ਜਿਹਦੇ ਵਿੱਚ ਕਿ ਉਹਨਾਂ ਨੇ ਆਪਣੇ ਬੰਦੇ ਰੱਖੇ ਹੋਏ ਸੀਗੇ to make this operational and sell these counterfeit phones, ਤੇ ਉਹਦੇ ਤੋਂ ਕਾਫੀ ਰਿਕਵਰੀ ਵੀ ਹੋਈ ਸਾਨੂੰ ਜੀ। ਬੇਸਿਕਲੀ ਇਹ ਸੀਗਾ ਅਕਸ਼ਤ ਇਨਕਲੇਵ ਹੈ, ਸੀ ਬਲਾਕ, ਰਣਜੀਤ ਐਵਨਿਊ ਦੇ ਵਿੱਚ, ਤੇ ਇਹ ਉੱਤੇ ਇਹਨਾਂ ਦਾ ਫਲੋਰ ਸੀਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV. ਜੇਕਰ ਤੁਸੀਂ ਵੀ ਆਨਲਾਈਨ ਫੋਨ ਲੈ ਰਹੇ ਹੋ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਆਨਲਾਈਨ ਆਈਫੋਨ ਲਿਆ ਹੈ, ਤਾਂ ਤੁਹਾਡਾ ਵੀ ਫੋਨ ਹੋ ਸਕਦਾ ਹੈ ਫੇਕ, ਕਿਉਂਕਿ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਸਾਈਬਰ ਕ੍ਰਾਈਮ ਦੇ ਖਿਲਾਫ ਇੱਕ ਫੇਕ ਕਾਲ ਸੈਂਟਰ ਦਾ ਪਰਦਾਫਾਸ਼ ਕੀਤਾ ਗਿਆ ਹੈ, ਜਿੱਥੇ ਨਕਲੀ ਫੋਨ ਬਣਾਉਣ ਦਾ ਕੰਮ ਕੀਤਾ ਜਾਂਦਾ ਸੀ। ਕੀ ਹੈ ਪੂਰੀ ਜਾਣਕਾਰੀ, ਉਹ ਲਵਾਂਗੇ। ਮੇਰੇ ਨਾਲ ACP north Rishabh Pola sir ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ?
All good, ma'am.
Sir, ਕਿਸ ਤਰ੍ਹਾਂ ਇਹ ਪਰਦਾਫਾਸ਼ ਕੀਤਾ ਗਿਆ ਹੈ ਫੇਕ ਕਾਲ ਸੈਂਟਰ ਦਾ? ਕਿੱਥੋਂ ਇਹ ਕਾਲ ਸੈਂਟਰ ਸੀਗਾ, ਕਿਸ ਤਰ੍ਹਾਂ ਇਹ ਜਾਣਕਾਰੀ ਮਿਲੀ ਤੇ ਕੀ ਕੀ ਇਹਦੇ ਵਿੱਚ ਜੋ ਜਾਣਕਾਰੀਆਂ ਹੋਰ ਮਿਲੀਆਂ?
ਸਾਈਬਰ ਸੈੱਲ ਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਦਾਂ ਦੇ ਕੋਈ ਪਾਰਸਲ ਆ ਰਹੇ ਆ ਜਿਨ੍ਹਾਂ ਦੇ ਵਿੱਚ ਕੋਈ ਫੇਕ ਜਿਹੜੇ ਜਾਂ ਫਿਰ ਕਾਊਂਟਰਫੀਟ ਜਿਹੜੇ ਮੋਬਾਈਲ ਫੋਨਸ ਹੈ, ਹਾਈ ਐਂਡ ਮੋਬਾਈਲ ਫੋਨਸ ਜਿਹੜੇ ਹੈਗੇ, ਉਹ ਲੋਕੀ ਆਨਲਾਈਨ ਵੇਚ ਰਹੇ ਹੈ, ਤੇ ਬਟ ਜਿਹੜਾ ਮੋਬਾਈਲ ਹੈ, that is counterfeit. ਤੇ ਉਹਦੇ ਤੇ ਫਿਰ ਉਹਨਾਂ ਨੇ ਐਡਰੈਸ ਦਾ ਪਿੱਛਾ ਕੀਤਾ। ਉਹਦਾ ਐਡਰੈਸ ਬੜੇ ਅਨੋਨਮਸ ਜਿਹੇ ਐਡਰੈਸ ਦੇ ਦਿੱਤੇ ਕਿ ਚੌਂਕ ਦੇ ਨੇੜੇ ਜਾਂ ਕੁਝ ਪ੍ਰੋਪਰ ਐਡਰੈਸ ਨਹੀਂ ਸੀ। ਉਸ ਚੀਜ਼ ਨੂੰ ਉਹਨਾਂ ਨੇ ਪਿੱਛਾ ਕਰਦੇ ਹੋਏ ਕਿ ਕਿਹੜਾ ਬੰਦਾ ਹੈ ਜਾਂ ਕੌਣ ਲੈਣ ਆਉਂਦਾ ਹੈ, ਹੂ ਸਪਲਾਈ ਦਾ ਫੋਨ, ਉਹਨੂੰ ਪੂਰੀ ਉਹਦੀ ਡਿਟੇਲ ਦੇ ਵਿੱਚ ਜਾ ਕੇ ਟੈਕਨੀਕਲ ਇਨਵੈਸਟੀਗੇਸ਼ਨ ਨੂੰ ਫੋਲੋ ਅਪ ਕਰਦੇ ਹੋਏ ਆਪਣੇ ਸੋਰਸ ਲਗਾ ਕੇ ਜਦੋਂ ਉਹਨਾਂ ਨੇ ਪਹੁੰਚੇ ਉੱਥੇ ਸਾਈਬਰ ਸੈੱਲ ਦੇ ਸਾਡੇ ਮੁਲਾਜ਼ਮ, ਤਾਂ ਉਹਨਾਂ ਨੇ ਦੇਖਿਆ ਕਿ ਇੱਕ ਇੰਟਾਇਰ ਚੇਨ ਸੀਗੀ, ਇੱਕ ਇੰਟਾਇਰ ਸੈਂਟਰ ਬਣਿਆ ਹੋਇਆ ਸੀ ਜਿਹਦੇ ਵਿੱਚ ਕਿ ਉਹਨਾਂ ਨੇ ਆਪਣੇ ਬੰਦੇ ਰੱਖੇ ਹੋਏ ਸੀਗੇ to make this operational and sell these counterfeit phones, ਤੇ ਉਹਦੇ ਤੋਂ ਕਾਫੀ ਰਿਕਵਰੀ ਵੀ ਹੋਈ ਸਾਨੂੰ ਜੀ।
ਸਰ, ਇਹ ਕਾਲ ਸੈਂਟਰ ਕਿੱਥੇ ਸੀ?
ਬੇਸਿਕਲੀ ਇਹ ਸੀਗਾ ਅਕਸ਼ਤ ਇਨਕਲੇਵ ਹੈ, ਸੀ ਬਲਾਕ, ਰਣਜੀਤ ਐਵਨਿਊ ਦੇ ਵਿੱਚ, ਤੇ ਇਹ ਉੱਤੇ ਇਹਨਾਂ ਦਾ ਫਲੋਰ ਸੀਗੇ, ਫਸਟ, ਸੈਕਿੰਡ, ਥਰਡ ਫਲੋਰ ਦੇ ਉੱਤੇ ਇਹਨਾਂ ਦਾ ਜਿਹੜਾ ਸੀਗਾ ਪੂਰਾ ਆਪਰੇਸ਼ਨਲੀ ਇਹਨਾਂ ਨੇ ਬਣਾਇਆ ਹੋਇਆ ਸੀ ਆਪਣਾ ਆਫਿਸ ਜੀ।
ਸਰ, ਗ੍ਰਿਫਤਾਰੀਆਂ ਦੇ ਵਿੱਚ ਕਿੰਨੀਆਂ ਹੋਈਆਂ ਨੇ ਤੇ ਕਾਲ ਸੈਂਟਰ ਦੇ ਵਿੱਚ ਕਿੰਨੇ ਜੋ ਜਾਣਕਾਰੀ ਮਿਲੀ ਹੈ ਕਿ ਲੜਕੀਆਂ ਹੀ ਬਹੁਤ ਜ਼ਿਆਦਾ ਜੋ ਕੰਮ ਕਰ ਰਹੀਆਂ ਸੀ, ਕਿੰਨੇ ਜਿਹੜੀਆਂ ਲੜਕੀਆਂ ਸੀ ਉਹ ਕੰਮ ਕਰ ਰਹੀਆਂ ਸੀ?
ਇਹਦੇ ਤੇ ਕਾਫੀ ਲੜਕੀਆਂ ਨੂੰ ਇਹਨਾਂ ਨੇ, ਮਤਲਬ ਇਨੋਸੈਂਟ ਜਿਹੜੇ ਸੀਗੇ ਬਾਹਰੋਂ ਦੀ ਕੁੜੀਆਂ ਨੂੰ, ਮਤਲਬ ਐਜ਼ ਅ ਕੰਮ ਦੇਣ ਦੇ ਤੌਰ ਤੇ ਇਹਨਾਂ ਨੇ ਰੱਖਿਆ ਸੀਗਾ। ਬਟ ਜਿਹੜੇ ਮੇਨ ਸਰਗਨਾ ਸੀਗੇ ਇਹਦੇ ਵਿੱਚ, ਜਿਹੜੇ ਮੇਨ ਅਕਿਊਜ਼ਡ ਹੈਗੇ ਕੇਸਸ ਦੇ ਵਿੱਚ, ਇੱਕ ਅਸੀਂ ਰਾਘਵ ਨੂੰ ਅਸੀਂ ਅਰੈਸਟ ਕੀਤਾ ਹੈ ਜੀ, ਇੱਕ ਹੋਰ ਅੰਕਿਤ ਹੈ, ਉਹਦੇ ਤੇ ਅਸੀਂ ਰੇਡ ਕਰ ਰਹੇ ਹੈਗੇ ਆ, ਐਂਡ ਵਨ ਗੌਤਮ ਨੂੰ ਅਸੀਂ ਇਹਨਾਂ ਵਿੱਚ ਨਾਮਜ਼ਦ ਕੀਤਾ, ਜਿਹੜੇ ਕਿ ਮੇਨ ਆਪਰੇਸ਼ਨਲੀ ਇਸ ਚੀਜ਼ ਨੂੰ ਰਨ ਕਰ ਰਹੇ ਸੀ ਤੇ ਮੇਨ ਕਲਪ੍ਰਿਟ ਸੀਗੇ ਜਿਹਦੇ ਬਾਰੇ।
ਕਿੰਨੀ ਦੇਰ ਤੋਂ ਸਰ ਇਹ ਕੰਮ ਜਿਹੜਾ ਇਹਨਾਂ ਵੱਲੋਂ ਕੀਤਾ ਜਾ ਰਿਹਾ ਸੀ?
It's been quite a time ਜੀ, ਹੁਣ ਤਾਂ ਕਾਫੀ ਮੰਥਸ ਹੋ ਗਏ ਸੀ ਐਂਡ ਡੇਲੀ ਦਾ ਇਹਨਾਂ ਦਾ ਕਾਫੀ ਜ਼ਿਆਦਾ, ਮਤਲਬ ਆਲਮੋਸਟ 20 25 ਫੋਨਸ ਜਾਂਦੇ ਸੀ and it was a big racket, I would say, ਜਿਹੜਾ ਬਰਸਟ ਕੀਤਾ ਗਿਆ ਸਾਈਬਰ ਸੈੱਲ ਵੱਲੋਂ ਜੀ।
ਸਰ, ਜੋ ਬੱਚੇ ਉੱਥੇ ਕੰਮ ਕਰਦੇ ਸੀ, ਜਿਸ ਤਰ੍ਹਾਂ ਲੜਕੀਆਂ ਦੱਸਿਆ ਜਾ ਰਿਹਾ ਕਿ 80 ਤੋਂ 90 ਜਿਹੜੀਆਂ ਲੜਕੀਆਂ ਕੰਮ ਕਰਦੀਆਂ ਸੀ, ਕਿ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀ ਜਾਂ ਉਹਨਾਂ ਨੂੰ ਕੋਈ ਪਤਾ ਹੀ ਨਹੀਂ ਸੀਗਾ ਕਿ ਇੱਥੇ ਇਹ ਵਾਲਾ ਕੰਮ ਹੋ ਰਿਹਾ?
ਉਹ ਦੇ ਵਰ ਇਨੋਸੈਂਟ, ਜਿਹੜੇ ਕਿ ਵਿਲੇਜਿਸ ਤੋਂ ਆਏ ਹੈਗੇ ਆ, ਕੁਛ ਆ ਰਹੇ ਉਹਨਾਂ ਦਾ ਫਿਰ ਵੀ ਅਸੀਂ ਰੋਲ ਆਇਡੈਂਟੀਫਾਈ ਕਰ ਰਹੇ ਹਾਂ, ਪਰ ਪ੍ਰਾਈਮਾ ਫੇਸ਼ੀਆ ਜਿੰਨਾ ਕੁ ਸਾਨੂੰ ਲੱਗਿਆ ਕਿ ਉਹਨਾਂ ਨੂੰ ਵਰਗਲਾ ਕੇ ਜਾਂ ਉਹਨਾਂ ਤੋਂ ਕੰਮ ਲਿੱਤਾ ਜਾ ਰਿਹਾ ਸੀ ਕਿ ਤੁਸੀਂ ਇਹ ਕਾਲ ਸੈਂਟਰ ਦੇ ਵਿੱਚ ਇੱਕ ਐਨਵਾਇਰਮੈਂਟ ਕਾਲ ਸੈਂਟਰ ਦਾ ਕ੍ਰੀਏਟ ਕੀਤਾ ਗਿਆ ਸੀ ਤੇ ਉਹਦੇ ਵਿੱਚੋਂ ਦੇ ਵਰ ਥਿੰਕਿੰਗ ਕਿ ਉਹ EMPLOYED ਹੈ, ਉਹਨਾਂ ਨੂੰ ਮਤਲਬ 8000 12,000 ਦੀ ਸੈਲਰੀ ਤੇ ਉਹਨਾਂ ਨੇ ਰੱਖਿਆ ਹੋਇਆ ਸੀ ਤੇ ਉਸ ਚੀਜ਼ ਤੇ ਫਿਰ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਸਾਰਾ
ਤੇ ਸਰ, ਕੀ ਕੀ ਹੋਰ ਜਾਣਕਾਰੀ ਮਿਲੀ ਹੈ? ਕਿਉਂਕਿ ਇਸ ਜਿਹੜੇ ਫੋਨਸ ਨੇ ਇਹਨਾਂ ਵੱਲੋਂ ਉਹ ਸੇਲ ਵੀ ਕੀਤੇ ਜਾਂਦੇ ਸੀਗੇ ਔਰ ਬਹੁਤ ਸਾਰੇ ਲੋਕਾਂ ਕੋਲ ਇਸ ਤਰ੍ਹਾਂ ਫੋਨ ਹੋ ਗਏ, ਕਿਸ ਤਰ੍ਹਾਂ ਹੁਣ ਆਇਡੈਂਟੀਫਾਈ ਕਰ ਸਕਦੇ ਨੇ ਕਿ ਸਾਡੇ ਜਿਹੜੇ ਫੋਨ ਨੇ ਨਕਲੀ ਨੇ ਕਿ ਆਈਫੋਨ?
ਐਵੇਂ ਹੈ ਕਿ ਬੇਸਿਕਲੀ ਇਹਨਾਂ ਦਾ ਜਿਹੜਾ ਆਪਰੇਸ਼ਨਲ ਨੈਟਵਰਕ ਸੀਗਾ, ਉਹ that was through OLX। OLX ਤੇ ਵੈਰੀ ਚੀਪ ਰੇਟਸ ਦੇ ਵਿੱਚ, ਜਿਵੇਂ ਮਤਲਬ ਆਈਫੋਨਸ ਜਾਂ ਹਾਈ ਐਂਡ ਜਿਹੜੇ ਮੋਬਾਈਲ ਫੋਨਸ ਹੈ which can cost up to lakhs ਜਾਂ ਇਨ 50,000 ਪਲੱਸ ਦੀ ਰੇਂਜ ਦੇ ਫੋਨਸ ਆ, ਉਹ ਘੱਟ ਰੇਟ ਦੇ ਵਿੱਚ ਦੱਸਦੇ ਸੀ। ਸੋ I would say ਕਿ ਜਿਹੜੇ ਆਮ ਲੋਕ ਹੈ, ਉਹ ਇਹਨਾਂ ਚੱਕਰਾਂ 'ਚ ਨਾ ਪੈਣ ਕਿ ਅਸੀਂ ਬਹੁਤ ਹੀ ਜ਼ਿਆਦਾ ਲੂਕਰੇਟਿਵ ਡੀਲ ਜੋ ਉਹਨਾਂ ਨੂੰ ਮਿਲਦੀ ਹੈ, ਬਹੁਤ ਹੀ ਸਸਤੇ ਵਿੱਚੋਂ ਕੋਈ ਮੋਬਾਈਲ ਮਿਲ ਰਿਹਾ ਉਹਨਾਂ ਨੂੰ, ਤਾਂ ਉਸ ਚੀਜ਼ ਨੂੰ ਇੱਕ ਵਾਰੀ ਕੌਸ਼ੀਅਸਲੀ ਦੇਖਣ, ਉਹਦੇ ਤੇ ਵੈਰੀਫਾਈ ਕਰਨ, ਉਸ ਨੂੰ ਫੇਰ ਬਾਏ ਕਰਨ, ਕਿਉਂਕਿ ਕਈ ਵਾਰ ਜ਼ਿਆਦਾ ਅਸੀਂ ਉਸ ਦੇ ਵਿੱਚ ਸਸਤੇ ਲੈਣ ਦੇ ਚੱਕਰ ਦੇ ਵਿੱਚ ਕਈ ਵਾਰ ਆਪਾਂ ਇਹਨਾਂ ਫਰਾਡਸ ਦਾ ਸ਼ਿਕਾਰ ਬਣ ਜਾਂਦੇ ਹਾਂ ਜੀ।
ਸਰ, ਕਿੰਨੀ ਵੱਡੀ ਸਫਲਤਾ ਸਮਝਦੇ ਹੋ? ਕਿਉਂਕਿ ਬਹੁਤ ਜ਼ਿਆਦਾ ਸਾਈਬਰ ਕ੍ਰਾਈਮ ਹੋ ਰਹੇ ਨੇ, ਸਾਈਬਰ ਕ੍ਰਾਈਮ ਦੇ ਥਰੂ ਲੋਕਾਂ ਕੋਲੋਂ ਫਿਰੌਤੀਆਂ ਮੰਗੀਆਂ ਜਾਂਦੀਆਂ ਨੇ, ਇਸ ਤਰ੍ਹਾਂ ਸਿਮ ਕਾਰਡਸ ਵੀ ਜਿਸ ਤਰ੍ਹਾਂ ਬਰਾਮਦ ਹੋਏ ਨੇ, ਤੇ ਕਿੰਨੀ ਕੁ ਵੱਡੀ ਸਫਲਤਾ ਮੰਨਦੇ ਹੋ?
It is a very big achievement. ਮੈਂ ਆਪਣਾ ਵੀ ਡਿਸਕਸ਼ਨ ਵੀ ਕਰ ਰਿਹਾ ਸੀ ਆਪਣੇ ਹੋਰ ਆਫਿਸਰ ਨਾਲ ਕਿ it was a pan India level crime, ਕਿ ਪੰਜਾਬ 'ਚ ਹੀ ਨਹੀਂ, ਪੰਜਾਬ ਤੋਂ ਬਾਹਰ ਵੀ ਇੰਨੇ ਫੋਨਸ ਜਾ ਰਹੇ ਹੈ ਟੋਟਲ। ਤੇ ਜੇ ਰਿਕਵਰੀ ਦੀ ਗੱਲ ਕੀਤੀ ਜਾਏ ਤਾਂ 47 ਮੋਬਾਈਲ ਫੋਨ, ਉਹਦੇ ਵਿੱਚ 29 ਐਕਟਿਵ ਸਿਮਸ, 8 ਐਡੀਸ਼ਨਲ ਸਿਮਸ, 6 ਲੈਪਟਾਪਸ। ਤੁਸੀਂ ਆਪ ਹੀ ਦੇਖ ਰਹੇ ਹੋ ਕਿ ਇਹਦੇ ਥਰੂ ਜੇ ਆਲਮੋਸਟ 20 25 ਮੋਬਾਈਲਸ ਵੀ ਡੇਲੀ ਦੇ ਜਾ ਰਹੇ ਹੈ, ਈਚ ਕਾਸਟਿੰਗ 25,000, 30,000 ਔਰ 50,000, ਜਿੰਨੀ ਵੀ ਰੇਂਜ ਤੇ ਜਾਂਦੇ ਹੈ, it was in lakhs and ਇਹ ਕਿੰਨੇ ਮੰਥਸ ਤੋਂ ਚੱਲ ਰਿਹਾ ਇਹ ਚੀਜ਼। ਤੁਸੀਂ ਦੇਖੋ ਕਿੰਨੇ ਲੋਕ ਡਿਊਪ ਹੋ ਰਹੇ ਸੀਗੇ। It's a very big achievement on the part of cyber cell and Commissionerate Police Amritsar. ਤੇ ਇਹ ਇੱਕ ਪੈਨ ਇੰਡੀਆ ਲੈਵਲ ਦਾ, ਜਿਹਨੂੰ ਤੁਸੀਂ ਕਹਿ ਸਕਦੇ ਹੋ ਕਿ ਇੱਕ ਕ੍ਰਿਮੀਨਲ ਨੈਟਵਰਕ ਹੈ, ਉਸ ਚੀਜ਼ ਨੂੰ ਬਰਸਟ ਕਰਨ ਦੇ ਵਿੱਚ CP Amritsar, under the honourable guidance of CP Amritsar, ਅਸੀਂ ਇਹ ਕਰਕੇ ਇਹਨੂੰ ਬਰਸਟ ਕੀਤਾ ਤਾਂ ਕਿ ਜੋ ਆਮ ਲੋਕ, ਭੋਲੇ ਭਾਲੇ ਲੋਕ ਹੈ, ਈਵਨ ਆਊਟਸਾਈਡ ਦਾ ਸਟੇਟ, ਉਹਨਾਂ ਨੂੰ ਵੀ ਅਸੀਂ ਸੇਫਗਾਰਡ ਕੀਤਾ ਇਹਦੇ ਵਿੱਚ ਜੀ।
ਇਹ ਚੇਨ ਬ੍ਰੇਕ ਕੀਤੀ ਹੈ ਕਿਉਂਕਿ ਬਹੁਤ ਵੱਡੀ ਚੇਨ ਹੈ ਔਰ ਲੱਗਦਾ ਕਿ ਇਹਦੇ 'ਚ ਹੋਰ ਗ੍ਰਿਫਤਾਰੀਆਂ, ਕਿਉਂਕਿ ਇਹ ਤਿੰਨ ਬੰਦਿਆਂ ਦਾ ਕੰਮ ਨਹੀਂ ਲੱਗਦਾ, ਬਹੁਤ ਵੱਡਾ ਨੈਟਵਰਕ ਜਿਹੜਾ ਹੈ ਬ੍ਰੇਕ ਕੀਤਾ ਗਿਆ ਹੈ।
ਹਾਲੇ raids are actively sustained, raids conduct ਕੀਤੀਆਂ ਜਾ ਰਹੀਆਂ, ਸਸਟੇਨਡ ਇੰਟਰੋਗੇਸ਼ਨ ਹੋ ਰਹੀ ਹੈ ਕਿ ਅੱਗੇ ਹੋਰ ਕੌਣ-ਕੌਣ ਇਨਵੋਲਵਡ ਹੈ ਇਹਦੇ ਵਿੱਚ। ਵੇਰੀਅਸ ਇਹਨਾਂ ਦੇ ਵੇਅਰ ਹਾਊਸਸ ਜਾਂ ਉਹਨਾਂ ਦੀ ਦੇਖੀ ਜਾ ਰਹੀ ਹੈ ਕਿ ਕਿੱਥੋਂ ਦੀ ਇਹ ਪ੍ਰੋਕਿਉਰ ਕਰਦੇ ਆ ਚੀਜ਼ਾਂ ਐਂਡ ਸਿਸਟਮ ਕੀ ਹੈ। ਉਹਦੇ ਤੇ ਹਾਲੇ ਵਰਕ ਚੱਲ ਰਿਹਾ ਜੀ ਐਂਡ we expect ਕਿ ਇਹਦੇ 'ਚ ਹੋਰ ਜ਼ਿਆਦਾ ਬਰਸਟ ਹੋ ਜਾਏ, but it is also a very big achievement ਕਿ ਇੰਨਾ ਜ਼ਿਆਦਾ ਲੋਕਾਂ ਨੂੰ ਜਿਹੜੇ ਡਿਊਪ ਕਰ ਰਹੇ ਆ ਡੇਲੀ ਬੇਸਿਸ ਤੇ, ਉਹਨੂੰ ਬਰਸਟ ਕਰਨਾ is a very big achievement, I think so.
Sir, main kingpin ਕੌਣ ਸੀਗਾ ਇਸ ਪੂਰੇ ਨੈਟਵਰਕ ਦਾ?
ਫਿਲਹਾਲ ਜਿਹੜੇ ਅਸੀਂ ਤਿੰਨ ਬੰਦੇ ਨਾਮਜ਼ਦ ਕੀਤੇ ਹੈਗੇ, ਉਹਦੇ ਚ ਰਾਘਵ ਭਰਦਵਾਜ, ਅੰਕਿਤ ਗੰਗੋਤਰਾ ਤੇ ਗੌਤਮ ਠਾਕੁਰ, ਜਿਹੜੇ ਸਾਨੂੰ ਪਤਾ ਲੱਗੇ। ਹਾਲੇ chain is going on and we'll see ਕਿ ਨੈਕਸਟ ਅੱਗੇ ਜਿਹੜਾ ਹੈਗਾ ਇਸ ਚੇਨ ਦੇ ਵਿੱਚ ਸਾਨੂੰ ਕੋਈ ਅਰੈਸਟਸ ਹੋਰ ਆਉਂਦੀਆਂ, ਜਿਹੜੇ ਮੇਨ ਇਹਨੂੰ ਆਪਰੇਟ ਕਰ ਰਹੇ ਉਹਨਾਂ ਤੇ ਅਸੀਂ ਫੋਕਸ
ਸਰ, ਜਿਸ ਤਰ੍ਹਾਂ ਦੇਖਿਆ ਗਿਆ ਕਿ ਲੜਕੀਆਂ ਇਹ ਕੰਮ ਸਾਰਾ ਕਰ ਰਹੀਆਂ ਸੀ, ਚਾਹੇ ਉਹਨਾਂ ਨੂੰ ਪਤਾ ਸੀ, ਨਹੀਂ ਪਤਾ ਸੀ, ਇਹ ਚਲੋ ਜਾਂਚ ਦਾ ਵਿਸ਼ਾ ਹੈ, ਲੇਕਿਨ ਬਹੁਤ ਸਾਰੀਆਂ ਲੜਕੀਆਂ ਨੇ, ਚਾਹੇ ਉਹ ਪਿੰਡਾਂ ਤੋਂ ਆਉਂਦੀਆਂ ਨੇ, ਕਾਲ ਸੈਂਟਰ ਦਾ ਕੰਮ ਕਰਦੀਆਂ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਕੀ ਜਿਹੜੀ ਜਾਂਚ ਹੈ, ਕੀ ਜਾਣਕਾਰੀ ਪਹਿਲਾਂ ਲੈਣੀ ਚਾਹੀਦੀ ਹੈ, ਫਿਰ ਹੀ ਉਹਨਾਂ ਨੂੰ ਉਸ ਜਗ੍ਹਾ ਤੇ ਕੰਮ ਕਰਨਾ ਚਾਹੀਦਾ ਹੈ?
ਇਹ ਪੈਟਰਨ ਆਬਜ਼ਰਵ ਇਹੀ ਕੀਤਾ ਜੀ ਕਿ ਜਿਹੜੇ ਮਤਲਬ ਵਿਲੇਜਿਸ ਤੋਂ ਮੋਸਟਲੀ ਜਿਹੜੀਆਂ ਕੁੜੀਆਂ ਸੀ, ਉਹ ਆਉਂਦੀਆਂ ਸੀਗੀਆਂ। ਇੱਕ ਜਦੋਂ ਇੰਨਾ horde of people are working there, ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਇੱਕ ਆਥੈਂਟਿਕ ਐਂਡ ਗੁੱਡ ਚੀਜ਼ ਦੇ ਵਿੱਚ ਆਪਾਂ ਕੰਮ ਕਰ ਰਹੇ ਹਾਂ। ਪੇਰੈਂਟਸ ਵੀ ਦੇਖਦੇ ਆ ਕਿ ਜੀ ਇੱਕ ਪ੍ਰੋਪਰ ਆਫਿਸ ਹੈ, ਸੈਲਰੀ ਆ ਰਹੀ ਹੈ ਉਹਨਾਂ ਨੂੰ, ਤਾਂ it is a right process. ਉਹਨਾਂ ਦੀ ਵੀ ਕੋਈ ਗਲਤੀ ਨਹੀਂ ਹੁੰਦੀ, but the main thing is ਉਹਨਾਂ ਨੂੰ they have to be cautioned. ਉਹਨਾਂ ਨੂੰ ਧਿਆਨ ਰੱਖਣ ਦੀ ਲੋੜ ਹੈ ਕਿ ਜਦੋਂ ਉਹ ਜੁਆਇਨਿੰਗ ਕਰਦੇ ਆ, ਪ੍ਰੋਪਰ ਵੈਰੀਫਿਕੇਸ਼ਨ ਹੋਵੇ ਉਹਨਾਂ ਚੀਜ਼ਾਂ ਦੀਆਂ ਜਿੱਥੇ ਉਹ ਜੁਆਇਨ ਕਰ ਰਹੇ, ਦੇਖਣ ਕਿ ਜੀ ਇਹ ਕੰਮ ਸਹੀ ਹੈ। ਆਸ ਪੜੋਸ ਦੇ ਵਿੱਚ ਰਾਏ ਲੈਣ, ਜਦੋਂ ਉਹਨਾਂ ਨੇ ਕਿਸੇ ਨੇ ਵਰਕ ਕਰਨਾ ਹੈ ਤਾਂ ਕਿਸੇ ਤੋਂ ਵੱਡੇ ਤੋਂ ਜਾਂ ਐਲਡਰ ਤੋਂ ਜਾਂ ਸਮਝਦਾਰ ਕੋਈ ਹੈ, ਉਹਨਾਂ ਤੋਂ ਰਾਏ ਲੈਣ ਕਿ ਕਿੱਦਾਂ ਦਾ ਵਰਕ ਹੈ, ਸਰਟੀਫਿਕੇਟਸ ਦੇਖਣ ਪ੍ਰੋਪਰਲੀ, ਉਹਦੀ ਵੈਰੀਫਿਕੇਸ਼ਨ ਤੋਂ ਬਾਅਦ they should get into any job. ਮਤਲਬ ਸਿਰਫ ਪੈਸੇ ਦੇ ਉਹਦੇ ਵਿੱਚ ਚੱਕਰ 'ਚ ਆ ਕੇ, ਸੈਲਰੀ ਦੇ ਚੱਕਰ 'ਚ ਆ ਕੇ they should not join any work, I would say.
Amritsar 'ਚ ਕਿਤੇ ਹੋਰ ਵੀ ਇਸ ਤਰ੍ਹਾਂ ਦੇ ਕਾਲ ਸੈਂਟਰ ਚਲਾਏ ਜਾ ਰਹੇ ਨੇ?
ਜੀ, ਇਹ ਜਾਂਚ ਦਾ ਵਿਸ਼ਾ ਹੈ ਜੀ ਐਂਡ ਅੱਗੇ ਜੋ ਵੀ ਆਏਗਾ, ਐਜ਼ I said ਕਿ raids are being conducted and thorough investigation ਨੂੰ ਮੱਦੇਨਜ਼ਰ ਰੱਖਦੇ ਹੋਏ we are expanding, we are seeing ਕਿ ਕਿੱਥੇ ਕਿੱਥੇ ਹੋਰ ਕੰਮ ਹੋ ਸਕਦਾ ਹੈ ਤੇ ਉਹ ਚੈੱਕ ਕਰਦੇ ਹੋਏ ਜੇ ਸਾਨੂੰ ਕੋਈ ਲਿੰਕ ਅੱਗੇ ਮਿਲੇਗਾ, we'll share it with you ਜੀ।
ਪੰਜਾਬ ਪੁਲਿਸ ਸਰ ਲਗਾਤਾਰ ਅਗਰ ਨਸ਼ਿਆਂ ਦੀ ਗੱਲ ਕੀਤੀ ਜਾਵੇ, ਸਾਈਬਰ ਕ੍ਰਾਈਮ ਦੀ ਗੱਲ ਕੀਤੀ ਜਾਵੇ, ਹਰ ਪੱਖੋਂ ਆਪਣੇ ਬਹੁਤ ਵਧੀਆ ਫਰਜ਼ ਨਿਭਾ ਰਹੀ ਹੈ, ਲਗਾਤਾਰ ਇਹਨਾਂ ਤੇ ਕਾਰਵਾਈਆਂ ਕਰ ਰਹੀ ਹੈ। ਪੰਜਾਬ ਪੁਲਿਸ ਵੱਲੋਂ ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੋ ਕ੍ਰਾਈਮ ਕਰਦੇ ਨੇ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਜੋ ਇਲੀਗਲ ਕੰਮ ਹੈ ਉਹ ਕਰਦੇ ਨੇ?
ਇਹੀ ਮੈਸੇਜ ਹੈ ਕ੍ਰਾਈਮ ਦੇ ਅਗੇਂਸਟ ਕਿ ਜ਼ੀਰੋ ਟੋਲਰੈਂਸ ਪਾਲਿਸੀ ਹੈ under the guidance of Honorable CP Amritsar, DGP sir and Honorable CM Sahib that ਇੱਦਾਂ ਦਾ ਕ੍ਰਾਈਮ ਕੋਈ ਵੀ ਟੋਲਰੇਟ ਨਹੀਂ ਕੀਤਾ ਜਾਏਗਾ in the entire state of Punjab and specially Amritsar ਦਾ। ਮੈਂ ਕਹਿ ਸਕਦਾ ਕਿ ਜ਼ੀਰੋ ਟੋਲਰੈਂਸ ਪਾਲਿਸੀ ਹੈ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਡਰੱਗ ਪੈਡਲਿੰਗ, ਕਿਸੇ ਤਰ੍ਹਾਂ ਦਾ ਡਰੱਗ ਯੂਜ਼, ਡਰੱਗ ਅਬਿਊਜ਼ ਨੂੰ ਅਸੀਂ ਵੀ ਆਰ ਮਤਲਬ ਇੱਥੇ ਫੋਕਸਡ ਐਫਰਟ ਹੈ ਸਾਡਾ ਕਿ ਇੱਦਾਂ ਦਾ ਨਹੀਂ ਕੰਮ ਚੱਲਣ ਦਿੱਤਾ ਜਾਏਗਾ। ਤੇ ਕੋਈ ਵੀ ਹੋਰ ਵੀ ਐਂਟੀ ਸੋਸ਼ਲ ਐਕਟੀਵਿਟੀਜ਼, ਕਿਸੇ ਤਰ੍ਹਾਂ ਦਾ ਵੀ ਮਾੜਾ ਪ੍ਰਭਾਵ ਜੋ ਪੰਜਾਬ ਦੇ ਲਈ ਖਤਰਨਾਕ ਹੈ ਜਾਂ ਡੈਟਰੀਮੈਂਟਲ ਹੈ to the people of Punjab, ਅਸੀਂ ਉਹਦੇ ਤੇ we are fully committed and fully capable to ਇਸ ਚੀਜ਼ ਨੂੰ ਨਜਿੱਠਣ ਲਈ ਜੀ।
Thank you so much, sir, ਗੱਲਬਾਤ ਕਰਨ ਲਈ। ਸੋ ਬਿਲਕੁਲ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਲਗਾਤਾਰ ਕਾਰਵਾਈਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਇਸ ਵਾਰ ਸਾਈਬਰ ਕ੍ਰਾਈਮ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ, ਜਿੱਥੇ ਇੱਕ ਫੇਕ ਕਾਲ ਸੈਂਟਰ ਦਾ ਪਰਦਾਫਾਸ਼ ਕੀਤਾ ਗਿਆ ਹੈ। ਲੜਕੀਆਂ ਦੇ ਵੱਲੋਂ ਇੱਥੇ ਕੰਮ ਕੀਤਾ ਜਾਂਦਾ ਸੀ ਜੋ ਵਿਲੇਜਸ ਤੋਂ ਆਉਂਦੀਆਂ ਸੀ, ਤਾਂ ਇੱਕ ਜਿਹੜਾ ਪਰਦਾਫਾਸ਼ ਹੈ ਉਹ ਕੀਤਾ ਗਿਆ ਹੈ ਤੇ ਇਸ ਦੇ ਨਾਲ ਨਾਲ ਹੀ ਚੇਤਾਵਨੀ ਜਿਹੜੀ ਹੈ ਉਹ ਦੇ ਦਿੱਤੀ ਗਈ ਕਿ ਅਗਰ ਕੋਈ ਵੀ ਇਸ ਤਰ੍ਹਾਂ ਦਾ ਕੰਮ ਕਰਦਾ ਹੈ, ਆਨਲਾਈਨ ਤੁਸੀਂ ਫੋਨ ਖਰੀਦ ਰਹੇ ਹੋ ਤਾਂ ਸਤਰਕ ਜ਼ਰੂਰ ਰਹੋ, ਪੂਰੀ ਜਾਣਕਾਰੀ ਲੈ ਕੇ ਹੀ ਆਪਣੇ ਜਿਹੜੇ ਫੋਨ ਨੇ ਉਹ ਖਰੀਦੋ, ਕਿਉਂਕਿ ਸਾਈਬਰ ਕ੍ਰਾਈਮ ਬਹੁਤ ਜ਼ਿਆਦਾ ਫੈਲ ਰਿਹਾ ਹੈ ਤੇ ਇਸ ਦਾ ਪਰਦਾਫਾਸ਼ ਕਰਨ ਲਈ ਅੰਮ੍ਰਿਤਸਰ ਪੁਲਿਸ ਲਗਾਤਾਰ ਕਾਰਵਾਈਆਂ ਜਿਹੜੀਆਂ ਉਹ ਕਰ ਰਹੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।